ਮੈਂ ਕਿਰਾਏ ਦੇ ਕਮਰੇ ਵਿੱਚ ਰਹਿੰਦਾ ਸੀ। ਇੱਕ ਦਿਨ ਇੱਕ ਔਰਤ ਆਪਣੇ ਦੋ ਬੱਚੇ ਲੈ ਕੇ ਆਈ ਤੇ ਕਹਿਣ ਲੱਗੀ, "ਮੈਨੂੰ ਇੱਕ ਰਾਤ ਲਈ ਆਪਣੇ ਕਮਰੇ ਵਿੱਚ ਰਹਿਣ ਦੇਵੋ।" ਉਸ ਨੂੰ ਦੇਖ ਕੇ ਮੇਰਾ ਮਨ ਬਦਲ ਗਿਆ। ਉਦੋਂ ਹੀ ਉਸ ਨੇ ਕਿਹਾ, "ਇੱਕ ਵਾਰ ਦਾ ਸੱਤ ਸੌ ਲਵਾਂਗੀ।" ਫਿਰ ਮੈਂ ਉਸ ਦੇ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ ਸਰਕਾਰੀ ਨੌਕਰੀ ਲਈ ਤਿਆਰੀ ਕਰ ਰਿਹਾ ਸੀ। ਆਪਣੀ ਸਹੂਲਤ ਤੇ ਆਜ਼ਾਦੀ ਲਈ ਮੈਂ ਹੋਸਟਲ ਵਿੱਚ ਰਹਿਣ ਦੀ ਬਜਾਏ ਸ਼ਹਿਰ ਵਿੱਚ ਇੱਕ ਕਮਰਾ ਕਿਰਾਏ 'ਤੇ ਲੈ ਕੇ ਰਹਿਣ ਦਾ ਫੈਸਲਾ ਕੀਤਾ। ਸ਼ਹਿਰ ਵਿੱਚ ਇਕੱਲਾ ਰਹਿਣਾ ਬੋਰ ਹੋ ਸਕਦਾ, ਇਸ ਲਈ ਮੈਂ ਇਹ ਸੋਚ ਕੇ ਆਪਣੇ ਦੋਸਤ ਸ਼ੰਕਰ ਨੂੰ ਆਪਣਾ ਰੂਮਮੇਟ ਬਣਾ ਲਿਆ ਸੀ। ਫਾਈਨਲ ਸਮੈਸਟਰ ਦੇ ਇਮਤਿਹਾਨ ਸੀ, ਇਸ ਲਈ ਮੈਂ ਇਸ ਵਿੱਚ ਰੁੱਝਾ ਹੋਇਆ ਸੀ। ਪਰ ਸ਼ੰਕਰ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ। ਉਹ ਪਿਛਲੇ ਹਫ਼ਤੇ ਆਪਣੇ ਘਰ ਤੋਂ ਆਇਆ ਸੀ ਤੇ ਹੁਣ ਉਹ ਦੁਬਾਰਾ ਉੱਥੇ ਜਾਣ ਲਈ ਪਾਗਲ ਸੀ। ਜਦੋਂ ਸ਼ੰਕਰ ਆਪਣੇ ਘਰ ਲਈ ਰਵਾਨਾ ਹੋ ਗਿਆ ਤਾਂ ਮੈਂ ਵੀ ਆਪਣੀ ਪੜ੍ਹਾਈ ਕਰਨ ਲੱਗ ਪਿਆ ਸੀ। ਅਜੇ ਅੱਧਾ ਘੰਟਾ ਵੀ ਨਹੀਂ ਬੀਤਿਆ ਕਿ ਸ਼ੰਕਰ ਵਾਪਸ ਆ ਗਿਆ ਤੇ ਮੈਨੂੰ ਕਹਿਣ ਲੱਗਾ, "ਯਾਰ, ਇੱਕ ਗੱਲ ਦੱਸਾਂ, ਜੇਕਰ ਕਿਸੇ ਨੂੰ ਮਦਦ ਦੀ ਲੋੜ ਹੋਵੇ ਤਾਂ ਕੀ ਉਸ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ?" ਸ਼ੰਕਰ ਮਦਦ ਕਰਨਾ ਚਾਹੁੰਦਾ। ਮੈਂ ਹੈਰਾਨ ਸੀ, ਕਿਉਂਕਿ ਕਿਸੇ ਦੀ ਮਦਦ ਕਰਨਾ ਉਸ ਦੇ ਸੁਭਾਅ ਤੋਂ ਬਿਲਕੁਲ ਉਲਟ ਸੀ। ਪਰ ਉਸ ਦੇ ਮੂੰਹੋਂ ਮਦਦ ਸ਼ਬਦ ਪਹਿਲੀ ਵਾਰ ਸੁਣ ਕੇ ਮੈਨੂੰ ਚੰਗਾ ਲੱਗਾ। ਮੈਂ ਕਿਹਾ, "ਬਿਲਕੁਲ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਕਿਸੇ ਲੋੜਵੰਦ ਦੀ ਮਦਦ ਕਰਨ ਨਾਲੋਂ ਹੋਰ ਕੀ ਚੰਗਾ ਹੋ ਸਕਦਾ ਹੈ? ਪਰ ਅੱਜ ਤੂੰ ਇਹ ਕਿਉਂ ਪੁੱਛ ਰਿਹਾ ਹੈਂ? ਆਪਣੇ ਘਰ ਨਹੀਂ ਗਿਆ?" ਸ਼ੰਕਰ ਨੇ ਕਿਹਾ, "ਗੱਲ ਇਹ ਹੈ ਕਿ ਜਦੋਂ ਮੈਂ ਘਰ ਜਾਣ ਲਈ ਟਿਕਟ ਖਰੀਦ ਕੇ ਪਲੇਟਫਾਰਮ 'ਤੇ ਪਹੁੰਚਿਆ ਤਾਂ ਵੇਖਿਆ ਕਿ ਇੱਕ ਔਰਤ ਆਪਣੇ ਦੋ ਬੱਚਿਆਂ ਨਾਲ ਬੈਠ ਕੇ ਰੋ ਰਹੀ ਸੀ। ਮੇਰੇ ਤੋਂ ਰਿਹਾ ਨਾ ਗਿਆ ਤੇ ਮੈਂ ਪੁੱਛ ਲਿਆ ਕਿ ਤੁਸੀਂ ਕਿਉਂ ਰੋ ਰਹੇ ਹੋ? ਉਸ ਔਰਤ ਨੇ ਜਵਾਬ ਦਿੱਤਾ, ਮੈਂ ਦਿੱਲੀ ਜਾਣਾ ਹੈ, ਪਰ ਇਸ ਸਮੇਂ ਉੱਥੇ ਕੋਈ ਗੱਡੀ ਨਹੀਂ ਜਾ ਰਹੀ ਹੈ। ਮੈਨੂੰ ਅਗਲੀ ਗੱਡੀ ਲਈ ਇੱਥੇ ਕੱਲ੍ਹ ਸਵੇਰ ਤੱਕ ਉਡੀਕ ਕਰਨੀ ਪਵੇਗੀ। ਮੈਂ ਪੁੱਛਿਆ, ਇਸ ਵਿੱਚ ਰੋਣ ਵਾਲੀ ਕੀ ਗੱਲ ਹੈ? ਸ਼ੰਕਰ ਨੇ ਕਿਹਾ, ਜਦੋਂ ਮੈਂ ਉਸ ਔਰਤ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ, ਰਾਤ ਦੇ ਅੱਠ ਵੱਜ ਚੁੱਕੇ ਹਨ ਤੇ ਮੈਨੂੰ ਪਤਾ ਹੈ ਕਿ ਨੌਂ ਵਜੇ ਤੋਂ ਬਾਅਦ ਸਟੇਸ਼ਨ ਸੁੰਨਸਾਨ ਹੋ ਜਾਵੇਗਾ। ਮੇਰੇ ਨਾਲ ਤਾਂ ਬੱਚੇ ਵੀ ਹਨ, ਕੋਈ ਅਣਹੋਣੀ ਨਾ ਹੋ ਜਾਵੇ, ਇਹ ਸੋਚ ਕੇ ਮੈਨੂੰ ਰੋਣਾ ਆ ਰਿਹਾ ਹੈ। ਮੈਂ ਸਟੇਸ਼ਨ 'ਤੇ ਰਾਤ ਕਿਵੇਂ ਬਤੀਤ ਕਰਾਂਗੀ? ਸ਼ੰਕਰ ਮੇਰੇ ਵੱਲ ਦੇਖਦਾ ਹੋਇਆ ਬੋਲਿਆ, ਮੈਂ ਉਸ ਔਰਤ ਦੀ ਮਦਦ ਕਰਾਂ ਜਾਂ ਨਾ, ਇਹ ਸੋਚ ਕੇ ਤੇਰੇ ਕੋਲੋਂ ਪੁੱਛਣ ਆਇਆ ਸੀ। ਮੈਂ ਕਿਹਾ, ਦੇਖੋ ਸ਼ੰਕਰ, ਅਸੀਂ ਲੋਕ ਇੱਥੇ ਬੈਚਲਰ ਹਾਂ। ਕਿਸੇ ਦੀ ਮਦਦ ਕਰਨਾ ਤਾਂ ਚੰਗੀ ਗੱਲ ਹੈ, ਪਰ ਕਿਸੇ ਅਣਜਾਣ ਔਰਤ ਨੂੰ ਆਪਣੇ ਕਮਰੇ ਵਿੱਚ ਲੈ ਕੇ ਆਉਣਾ ਮੈਨੂੰ ਠੀਕ ਨਹੀਂ ਲੱਗ ਰਿਹਾ ਹੈ। ਪਤਾ ਨਹੀਂ ਮਕਾਨ ਮਾਲਕਣ ਸਾਡੇ ਬਾਰੇ ਕੀ ਸੋਚੇਗੀ।
ਮੈਨੂੰ ਉਸ ਅਣਜਾਣ ਔਰਤ ਨੂੰ ਕਮਰੇ ਵਿੱਚ ਲਿਆਉਣ ਦਾ ਖ਼ਿਆਲ ਚੰਗਾ ਨਹੀਂ ਲੱਗਿਆ, ਇਸ ਲਈ ਮੈਂ ਉਸ ਨੂੰ ਆਪਣੇ ਮਨ ਦੀ ਗੱਲ ਦੱਸ ਦਿੱਤੀ। ਸ਼ੰਕਰ ਨੇ ਕਿਹਾ, ਮਕਾਨ ਮਾਲਕ ਪੁੱਛੇਗੀ ਤਾਂ ਕਹਿ ਦੇਵਾਂਗੇ ਕਿ ਰਮੇਸ਼ ਦੀ ਭਾਬੀ ਹੈ, ਉਹ ਇੱਥੇ ਡਾਕਟਰ ਤੋਂ ਦਵਾਈ ਲੈਣ ਆਈ ਹੈ। ਵੈਸੇ ਵੀ ਸਾਡੇ ਪਿੰਡ ਤੋਂ ਅਕਸਰ ਕੋਈ ਨਾ ਕੋਈ ਸਾਨੂੰ ਮਿਲਣ ਤਾਂ ਆਉਂਦਾ ਹੀ ਰਹਿੰਦਾ ਹੈ। ਸ਼ੰਕਰ ਨੇ ਇੱਕ ਉਪਾਅ ਦੱਸ ਦਿੱਤਾ ਸੀ। ਤੁਹਾਨੂੰ ਦੱਸ ਦੇਵਾਂ ਕਿ ਜਿਸ ਇਮਾਰਤ ਵਿੱਚ ਅਸੀਂ ਰਹਿੰਦੇ ਹਾਂ, ਉਸ ਦੀ ਦੂਜੀ ਮੰਜ਼ਲ ਵਿੱਚ ਹੀ ਇੱਕ ਲੜਕਾ ਕਿਰਾਏ 'ਤੇ ਰਹਿੰਦਾ ਸੀ। ਉਹ ਸਾਡੇ ਕਾਲਜ ਦਾ ਹੀ ਇੱਕ ਸ਼ਰੀਫ ਵਿਦਿਆਰਥੀ ਸੀ, ਪਰ ਉਹ ਸਾਡਾ ਜੂਨੀਅਰ ਸੀ। ਇਸ ਲਈ ਉਹ ਨਾ ਸਿਰਫ ਸਾਡੀ ਗੱਲ ਮੰਨਦਾ ਸੀ, ਬਲਕਿ ਸਾਨੂੰ ਇੱਜ਼ਤ ਵੀ ਦਿੰਦਾ ਸੀ। ਸ਼ੰਕਰ ਨੇ ਭੱਜ ਕੇ ਪੌੜੀਆਂ ਚੜ੍ਹੀਆਂ ਤੇ ਰਮੇਸ਼ ਕੋਲ ਜਾ ਕੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਤਾਂ ਉਸ ਨੇ ਕਿਹਾ, ਠੀਕ ਹੈ, ਜੇਕਰ ਤੁਸੀਂ ਉਸ ਔਰਤ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। ਰਮੇਸ਼ ਉਸ ਔਰਤ ਨੂੰ ਰਹਿਣ ਲਈ ਆਪਣਾ ਕਮਰਾ ਦੇਣ ਲਈ ਵੀ ਤਿਆਰ ਸੀ। ਉਹ ਉਸੇ ਸਮੇਂ ਆਪਣੀਆਂ ਕੁਝ ਕਿਤਾਬਾਂ ਲੈ ਕੇ ਸਾਡੇ ਕਮਰੇ ਵਿੱਚ ਸੌਣ ਆ ਗਿਆ ਸੀ। ਮੈਂ ਕਿਹਾ, ਸ਼ੰਕਰ, ਹੁਣ ਤੁਸੀਂ ਜਾਵੋ, ਉਸ ਨੂੰ ਲੈ ਆਵੋ ਤੇ ਹਾਂ, ਉਸ ਨੂੰ ਇਹ ਵੀ ਸਮਝਾ ਦਿਓ ਕਿ ਜੇਕਰ ਕੋਈ ਪੁੱਛਦਾ ਹੈ ਤਾਂ ਆਪਣੇ ਆਪ ਨੂੰ ਰਮੇਸ਼ ਦੀ ਭਾਬੀ ਦੱਸਣਾ। ਸ਼ੰਕਰ ਨੇ ਕਿਹਾ, ਨਹੀਂ, ਤੁਸੀਂ ਵੀ ਮੇਰੇ ਨਾਲ ਚੱਲੋ। ਉਹ ਮੈਨੂੰ ਵੀ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਮੈਂ ਬਹਾਨਾ ਬਣਾਉਂਦੇ ਹੋਏ ਕਿਹਾ, ਮੈਨੂੰ ਪੜ੍ਹਨ ਦੇਵੋ ਯਾਰ, ਇਮਤਿਹਾਨ ਸਿਰ 'ਤੇ ਆ ਗਏ ਹਨ ਤੇ ਮੈਂ ਆਪਣਾ ਵਕਤ ਖਰਾਬ ਨਹੀਂ ਕਰਨਾ ਚਾਹੁੰਦਾ ਹਾਂ। ਸ਼ੰਕਰ ਬੋਲਿਆ, ਅੱਛਾ, ਕਿਸੇ ਦੀ ਮਦਦ ਕਰਨਾ ਵਕਤ ਖਰਾਬ ਕਰਨਾ ਹੁੰਦਾ ਹੈ। ਤੇਰਾ ਜੇਕਰ ਨਹੀਂ ਜਾਣ ਦਾ ਮਨ ਹੈ ਤਾਂ ਸਾਫ਼-ਸਾਫ਼ ਕਹਿ ਦੇ। ਵੈਸੇ ਵੀ ਇੱਕ ਦਿਨ ਵਿੱਚ ਤੇਰੀ ਕਿੰਨੀ ਕੁ ਤਿਆਰੀ ਹੋ ਜਾਵੇਗੀ। ਇੱਕ ਦਿਨ ਤਾਂ ਕਿਸੇ ਦੀ ਮਦਦ ਲਈ ਕੁਰਬਾਨ ਕੀਤਾ ਜਾ ਸਕਦਾ ਹੈ। ਸ਼ੰਕਰ ਮੈਨੂੰ ਕਿਸੇ ਤਰ੍ਹਾਂ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਮੈਂ ਮਜਬੂਰ ਹੋ ਕੇ ਕਿਹਾ, ਠੀਕ ਹੈ ਯਾਰ, ਜਿਵੇਂ ਤੇਰੀ ਮਰਜ਼ੀ। ਅੱਜ ਦੀ ਸ਼ਾਮ ਕਿਸੇ ਦੀ ਮਦਦ ਦੇ ਨਾਮ ਕਰ ਦਿੰਦੇ ਹਾਂ। ਕੁਝ ਸਮੇਂ ਬਾਅਦ ਮੈਂ ਵੀ ਤਿਆਰ ਹੋ ਕੇ ਉਸ ਦੇ ਨਾਲ ਚੱਲ ਪਿਆ। ਅੱਗੇ ਸ਼ੰਕਰ ਤੇ ਮੈਂ ਉਸ ਦੇ ਮਗਰ ਸੀ। ਉਹ ਮੈਨੂੰ ਸਟੇਸ਼ਨ ਦੇ ਆਖਰੀ ਪਲੇਟਫਾਰਮ ਦੇ ਇੱਕ ਸਿਰੇ 'ਤੇ ਲੈ ਆਇਆ, ਜਿੱਥੇ ਉਹ ਔਰਤ ਆਪਣੇ ਦੋ ਬੱਚਿਆਂ ਨਾਲ ਬੈਠੀ ਸੀ। ਉਹ ਸਾਨੂੰ ਦੇਖ ਕੇ ਮੁਸਕਰਾਉਣ ਲੱਗੀ। ਉਸ ਦਾ ਇਸ ਤਰ੍ਹਾਂ ਸਾਨੂੰ ਦੇਖ ਕੇ ਮੁਸਕਰਾਉਣਾ ਪਤਾ ਨਹੀਂ ਕਿਉਂ ਮੈਨੂੰ ਪਸੰਦ ਨਹੀਂ ਆਇਆ। ਮੈਂ ਸੋਚਣ ਲੱਗਾ, ਪਤਾ ਨਹੀਂ ਇਹ ਕਿਸ ਤਰ੍ਹਾਂ ਦੀ ਔਰਤ ਹੈ, ਪਰ ਮੈਂ ਉਸ ਸਮੇਂ ਕੁਝ ਨਹੀਂ ਕਿਹਾ। ਸਟੇਸ਼ਨ ਤੋਂ ਬਾਹਰ ਆ ਕੇ ਮੈਂ ਦੋ ਰਿਕਸ਼ੇ ਵਾਲੇ ਬੁਲਾਏ ਤਾਂ ਉਹ ਔਰਤ ਮੈਨੂੰ ਹੱਥ ਲਾ ਕੇ ਕਹਿਣ ਲੱਗੀ, ਦੋ ਰਿਕਸ਼ੇ ਦੀ ਕੀ ਲੋੜ ਹੈ? ਅਸੀਂ ਇੱਕ ਵਿੱਚ ਬੈਠ ਕੇ ਚਲੇ ਜਾਵਾਂਗੇ। ਵਾਧੂ ਪੈਸੇ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਇੱਕ ਰਿਕਸ਼ੇ ਵਿੱਚ ਕਿਵੇਂ ਜਾਵਾਂਗੇ? ਮੈਂ ਸਵਾਲ ਕੀਤਾ ਤਾਂ ਉਹ ਬੋਲੀ, ਦੇਖੋ, ਇਵੇਂ ਜਾਵਾਂਗੇ। ਇਹ ਕਹਿ ਕੇ ਉਹ ਰਿਕਸ਼ੇ ਦੀ ਸੀਟ ਦੇ ਬਿਲਕੁਲ ਵਿਚਕਾਰ ਬੈਠ ਗਈ ਤੇ ਦੋਵਾਂ ਬੱਚਿਆਂ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ।
ਉਸ ਨੇ ਸਾਡੇ ਦੋਵਾਂ ਵੱਲ ਮੁਸਕਰਾ ਕੇ ਦੇਖਿਆ ਤੇ ਕਿਹਾ, "ਤੁਸੀਂ ਦੋਵੇਂ ਮੇਰੇ ਦੋਵੇਂ ਪਾਸੇ ਬੈਠ ਜਾਵੋ।" ਮੈਨੂੰ ਇਸ ਤਰ੍ਹਾਂ ਬੈਠਣਾ ਪਸੰਦ ਨਹੀਂ ਸੀ, ਪਰ ਉਸ ਸਮੇਂ ਪੈਸੇ ਦੀ ਬਹੁਤ ਕੀਮਤ ਸੀ। ਜੇਕਰ ਇਸ ਤਰ੍ਹਾਂ ਪੈਸੇ ਬਚ ਰਹੇ ਸੀ ਤਾਂ ਬੁਰਾ ਵੀ ਕੀ ਸੀ। ਆਖਿਰਕਾਰ ਅਸੀਂ ਦੋਵੇਂ ਉਸ ਦੇ ਦੋਵੇਂ ਪਾਸੇ ਬੈਠ ਗਏ ਸੀ। ਜਿਵੇਂ ਹੀ ਅਸੀਂ ਬੈਠੇ ਤਾਂ ਉਸ ਨੇ ਆਪਣਾ ਇੱਕ-ਇੱਕ ਬੱਚਾ ਸਾਡੇ ਦੋਵਾਂ ਦੇ ਹਵਾਲੇ ਕਰ ਦਿੱਤਾ। ਹੁਣ ਮੇਰਾ ਅੰਦਰ ਹੀ ਅੰਦਰ ਦਮ ਘੁੱਟਣ ਲੱਗ ਪਿਆ ਸੀ। ਸਾਡੀ ਅਜੀਬ ਹਾਲਤ ਸੀ ਕਿ ਅਸੀਂ ਉਸ ਦੀ ਮਦਦ ਕਰ ਰਹੇ ਹਾਂ ਜਾਂ ਉਹ ਸਾਡੇ ਤੋਂ ਜ਼ਬਰਦਸਤੀ ਮਦਦ ਲੈ ਰਹੀ ਸੀ। ਜਿਵੇਂ ਰਿਕਸ਼ਾ ਤੁਰਿਆ ਤਾਂ ਮੇਰੀ ਸੋਚ ਦੀ ਰਫ਼ਤਾਰ ਵੀ ਵਧਣ ਲੱਗੀ। ਮੈਂ ਕਿੱਥੇ ਤੇ ਕਿਸ ਹਾਲਤ ਵਿੱਚ ਹਾਂ, ਉਸ ਨੂੰ ਭੁੱਲ ਕੇ ਆਪਣੀਆਂ ਹੀ ਸੋਚਾਂ ਵਿੱਚ ਗੁਆਚ ਗਿਆ ਸੀ। ਪਤਾ ਨਹੀਂ ਕਿਉਂ ਮੈਨੂੰ ਵਾਰ-ਵਾਰ ਇਹ ਖਿਆਲ ਆ ਰਿਹਾ ਸੀ ਕਿ ਕਿਤੇ ਅਸੀਂ ਕੁਝ ਗਲਤ ਤਾਂ ਨਹੀਂ ਕਰ ਰਹੇ ਹਾਂ। ਜਦੋਂ ਤੱਕ ਅਸੀਂ ਕਮਰੇ ਵਿੱਚ ਪਹੁੰਚੇ, ਰਾਤ ਦੇ ਨੌਂ ਵੱਜ ਗਏ ਸੀ। ਸ਼ੰਕਰ ਨੇ ਉਸ ਨੂੰ ਸਭ ਕੁਝ ਸਮਝਾ ਕੇ ਰਮੇਸ਼ ਦੇ ਕਮਰੇ ਵਿੱਚ ਭੇਜ ਦਿੱਤਾ ਸੀ। ਮੈਂ ਸ਼ੰਕਰ ਨੂੰ ਕਿਹਾ, "ਯਾਰ, ਜਦੋਂ ਇਹ ਸਾਡੇ ਕੋਲ ਆ ਗਈ ਹੈ ਤਾਂ ਇਸ ਦੇ ਖਾਣ-ਪੀਣ ਦਾ ਇੰਤਜ਼ਾਮ ਵੀ ਸਾਨੂੰ ਹੀ ਕਰਨਾ ਪਵੇਗਾ। ਜਾ ਕੇ ਹੋਟਲ ਤੋਂ ਕੁਝ ਲੈ ਆਵੋ।" ਸ਼ੰਕਰ ਖੁਸ਼ੀ-ਖੁਸ਼ੀ ਹੋਟਲ ਵੱਲ ਚੱਲ ਪਿਆ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿ ਸ਼ੰਕਰ ਨੂੰ ਅੱਜ ਕੀ ਹੋ ਗਿਆ ਹੈ, ਪਰ ਮੈਂ ਚੁੱਪ ਰਿਹਾ। ਉਹ ਜਿੰਨੀ ਤੇਜ਼ੀ ਨਾਲ ਗਿਆ ਸੀ, ਓਨੀ ਹੀ ਤੇਜ਼ੀ ਨਾਲ ਉਹ ਬਹੁਤ ਜਲਦੀ ਖਾਣ-ਪੀਣ ਦਾ ਸਮਾਨ ਲੈ ਕੇ ਵਾਪਸ ਪਰਤਿਆ ਸੀ। ਮੈਂ ਸ਼ੰਕਰ ਨੂੰ ਕਿਹਾ, "ਜਾ ਕੇ ਉਸ ਨੂੰ ਖਾਣਾ ਦੇ ਆ, ਅਸੀਂ ਦੋਵੇਂ ਇੱਥੇ ਰਮੇਸ਼ ਨਾਲ ਖਾ ਲਵਾਂਗੇ।" ਸ਼ੰਕਰ ਖਾਣਾ ਦੇਣ ਲਈ ਉੱਪਰਲੇ ਕਮਰੇ ਵਿੱਚ ਗਿਆ ਤੇ ਲਗਭਗ ਅੱਧੇ ਕੁ ਘੰਟੇ ਬਾਅਦ ਵਾਪਸ ਆਇਆ। ਮੈਨੂੰ ਭੁੱਖ ਲੱਗੀ ਸੀ, ਪਰ ਮੈਂ ਉਸ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਉਸ ਦੇ ਆਉਣ ਤੋਂ ਬਾਅਦ ਇਕੱਠੇ ਬੈਠ ਕੇ ਖਾਵਾਂਗੇ। ਜਦੋਂ ਉਹ ਆਇਆ ਤਾਂ ਮੈਂ ਪੁੱਛਿਆ, "ਤੂੰ ਇੰਨੀ ਦੇਰ ਕਿਉਂ ਕਰ ਆਇਆ ਹੈ?" ਸ਼ੰਕਰ ਨੇ ਹੌਲੀ ਜਿਹੀ ਕਿਹਾ, "ਯਾਰ, ਉਸ ਦੇ ਕਹਿਣ 'ਤੇ ਮੈਂ ਵੀ ਉਸ ਨਾਲ ਖਾਣਾ ਖਾ ਲਿਆ ਹੈ।" ਮੈਂ ਮਜ਼ਾਕ ਕਰਦੇ ਹੋਏ ਕਿਹਾ, "ਕੋਈ ਗੱਲ ਨਹੀਂ, ਚੱਲ ਰਮੇਸ਼, ਅਸੀਂ ਦੋਵੇਂ ਵੀ ਖਾਣਾ ਖਾ ਲੈਂਦੇ ਹਾਂ, ਐਵੇਂ ਇਸ ਦਾ ਇੰਤਜ਼ਾਰ ਕਰ ਰਿਹਾ ਸੀ, ਇਹ ਤਾਂ ਤੇਰੀ ਭਾਬੀ ਦੇ ਨਾਲ ਖਾਣਾ ਖਾ ਆਇਆ ਹੈ।" ਰਮੇਸ਼ ਹੱਸਣ ਲੱਗ ਪਿਆ ਤੇ ਮੈਂ ਵੀ ਹੱਸਦੇ ਹੋਏ ਥਾਲੀ ਵਿੱਚ ਖਾਣਾ ਪਾਉਣ ਲੱਗਾ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਅਸੀਂ ਅਕਸਰ ਸੈਰ ਕਰਨ ਲਈ ਜਾਂਦੇ ਸੀ। ਇਸ ਲਈ ਖਾਣੇ ਤੋਂ ਬਾਅਦ ਮੈਂ ਬਾਹਰ ਜਾਣ ਲਈ ਤਿਆਰ ਹੋ ਗਿਆ ਤੇ ਸ਼ੰਕਰ ਨੂੰ ਵੀ ਜਾਣ ਲਈ ਕਿਹਾ ਤਾਂ ਸ਼ੰਕਰ ਜਾਣ ਤੋਂ ਟਾਲ-ਮਟੋਲ ਕਰਨ ਲੱਗਾ ਕਿ ਅੱਜ ਮੇਰਾ ਜਾਣ ਦਾ ਮਨ ਨਹੀਂ ਕਰ ਰਿਹਾ ਹੈ। ਆਖਿਰਕਾਰ ਮੈਂ ਤੇ ਰਮੇਸ਼ ਬਾਹਰ ਸੈਰ ਕਰਨ ਲਈ ਚਲੇ ਗਏ ਤੇ ਕਰੀਬ ਅੱਧੇ ਘੰਟੇ ਬਾਅਦ ਵਾਪਸ ਆ ਕੇ ਦੇਖਿਆ ਕਿ ਸਾਡੇ ਕਮਰੇ ਨੂੰ ਤਾਲਾ ਲੱਗਿਆ ਹੋਇਆ ਸੀ। ਰਮੇਸ਼ ਨੇ ਹੱਸ ਕੇ ਕਿਹਾ, "ਭਰਾਵਾ, ਸ਼ਾਇਦ ਸ਼ੰਕਰ ਭਾਬੀ ਕੋਲ ਚਲਾ ਗਿਆ ਹੈ।" ਮੈਂ ਰਮੇਸ਼ ਨੂੰ ਕਿਹਾ, "ਹੋ ਸਕਦਾ ਹੈ, ਜਾ ਕੇ ਦੇਖ।"
ਕੁਝ ਦੇਰ ਬਾਅਦ ਰਮੇਸ਼ ਤੇ ਸ਼ੰਕਰ ਹੱਸਦੇ-ਹੱਸਦੇ ਪੌੜੀਆਂ ਤੋਂ ਉਤਰ ਰਹੇ ਸੀ। ਸ਼ੰਕਰ ਨੇ ਉਤਰਦੇ ਹੀ ਕਿਹਾ, "ਭਾਬੀ ਨੇ ਬਹੁਤ ਮਜ਼ਾ ਦਿੱਤਾ ਯਾਰ, ਸੱਚੀਂ ਸਵਾਦ ਆ ਗਿਆ ਹੈ।" ਮੈਂ ਕਿਹਾ, "ਹੱਸਣਾ ਬੰਦ ਕਰੋ ਤੇ ਜਲਦੀ ਕਮਰੇ ਦਾ ਦਰਵਾਜ਼ਾ ਖੋਲ੍ਹੋ।" ਉਹ ਦੋਵੇਂ ਹੱਸ ਰਹੇ ਸੀ, ਪਰ ਮੈਨੂੰ ਗੁੱਸਾ ਆ ਰਿਹਾ ਸੀ। ਮੈਂ ਚੁੱਪਚਾਪ ਕਮਰੇ ਅੰਦਰ ਜਾ ਕੇ ਆਪਣੇ ਕੱਪੜੇ ਬਦਲ ਕੇ ਬਿਸਤਰੇ 'ਤੇ ਸੌਣ ਚਲਾ ਗਿਆ। ਕੁਝ ਦੇਰ ਮੈਂ ਬੈੱਡ 'ਤੇ ਪੈ ਕੇ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਸੀ। ਫਿਰ ਅੱਧੀ ਕੁ ਰਾਤ ਨੂੰ ਸ਼ੰਕਰ ਤੇ ਰਮੇਸ਼ ਦੀਆਂ ਗੱਲਾਂ ਕਰਕੇ ਮੇਰੀ ਨੀਂਦ ਖ਼ਰਾਬ ਹੋ ਗਈ। ਉਹਨਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਹ ਹੁਣੇ ਹੀ ਕਿਧਰੋਂ ਵਾਪਸ ਆਏ ਹੋਣ। ਮੈਂ ਉਹਨਾਂ ਨੂੰ ਪੁੱਛਿਆ, "ਤੁਸੀਂ ਦੋਵੇਂ ਕਿੱਥੇ ਗਏ ਸੀ? ਅਜੇ ਤੱਕ ਸੁੱਤੇ ਕਿਉਂ ਨਹੀਂ ਹੋ?" ਉਹ ਦੋਵੇਂ ਇਕੱਠੇ ਬੋਲੇ, "ਕਿਤੇ ਵੀ ਨਹੀਂ ਗਏ, ਹੁਣੇ ਸੌਣ ਵਾਲੇ ਸੀ।" ਕੁਝ ਦੇਰ ਬਾਅਦ ਸ਼ੰਕਰ ਨੇ ਮੈਨੂੰ ਜਗਾ ਕੇ ਕਿਹਾ, "ਯਾਰ, ਤੈਨੂੰ ਇੱਕ ਗੱਲ ਕਹਿਣੀ ਹੈ।" ਮੈਂ ਕਿਹਾ, "ਇੰਨੀ ਦੇਰ ਰਾਤ ਨੂੰ, ਦੱਸੋ ਕੀ ਗੱਲ ਹੈ?" ਉਸ ਨੇ ਕਿਹਾ, "ਤੈਨੂੰ ਬੁਰਾ ਤਾਂ ਨਹੀਂ ਲੱਗੇਗਾ?" ਮੈਂ ਕਿਹਾ, "ਜੇਕਰ ਬੁਰਾ ਮੰਨਣ ਵਾਲੀ ਗੱਲ ਨਹੀਂ ਹੋਵੇਗੀ ਤਾਂ ਮੈਂ ਬੁਰਾ ਕਿਉਂ ਮੰਨਾਂਗਾ?" ਉਸ ਨੇ ਕਿਹਾ, "ਜੇਕਰ ਚਾਹੁੰਦਾ ਹੈਂ ਤਾਂ ਭਾਬੀ ਨਾਲ ਰਾਤ ਬਿਤਾ ਸਕਦਾ ਹੈਂ।" ਮੈਂ ਥੋੜ੍ਹਾ ਗੁੱਸੇ ਵਿੱਚ ਆ ਕੇ ਕਿਹਾ, "ਸ਼ੰਕਰ, ਤੁਸੀਂ ਕੀ ਗੱਲ ਕਰ ਰਹੇ ਹੋ? ਤੁਹਾਨੂੰ ਕੀ ਹੋ ਗਿਆ ਹੈ?" ਮੈਂ ਹੈਰਾਨੀ ਤੇ ਗੁੱਸੇ ਨਾਲ ਉਸ ਵੱਲ ਵੇਖਿਆ ਤਾਂ ਉਸ ਨੇ ਕਿਹਾ, "ਬਹੁਤ ਵਧੀਆ ਮੌਕਾ ਮਿਲਿਆ ਹੈ।" ਸ਼ੰਕਰ ਦੇ ਚਿਹਰੇ 'ਤੇ ਇੱਕ ਮੁਸਕਾਨ ਸੀ। ਉਹ ਆਪਣੀ ਇਸ ਮੁਸਕਾਨ ਨਾਲ ਮੈਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਉਸ ਨੂੰ ਸਮਝਾਉਂਦੇ ਹੋਏ ਕਿਹਾ, "ਅਸੀਂ ਉਸ ਨੂੰ ਸਹਾਰਾ ਦਿੱਤਾ, ਉਹ ਸਾਡੀ ਮਹਿਮਾਨ ਹੈ, ਤੁਸੀਂ ਇਸ ਤਰ੍ਹਾਂ ਕਿਵੇਂ ਸੋਚ ਸਕਦੇ ਹੋ?" ਉਹ ਕਹਿਣ ਲੱਗਾ, "ਇਸ ਤਰ੍ਹਾਂ ਵੀ ਅਸੀਂ ਉਸ ਦੀ ਮਦਦ ਕਰ ਸਕਦੇ ਹਾਂ। ਮੈਂ ਉਸ ਨਾਲ ਗੱਲ ਕਰ ਲਈ ਹੈ, ਇੱਕ ਵਾਰ ਦਾ ਸੱਤ ਸੌ ਵਿੱਚ ਸੌਦਾ ਤੈਅ ਹੋ ਗਿਆ ਹੈ।" ਉਹ ਮੈਨੂੰ ਇਸ ਤਰ੍ਹਾਂ ਕਹਿ ਰਿਹਾ ਸੀ ਜਿਵੇਂ ਕੋਈ ਵੱਡਾ ਤੋਹਫ਼ਾ ਭੇਟ ਕਰਨ ਲੱਗਾ ਹੋਵੇ। ਮੈਂ ਕਿਹਾ, "ਸ਼ੰਕਰ, ਮੈਨੂੰ ਤੇਰੀ ਸੋਚ 'ਤੇ ਘਿਰਣਾ ਆ ਰਹੀ ਹੈ। ਆਖਿਰ ਤੇਰਾ ਅਸਲੀ ਰੂਪ ਸਾਹਮਣੇ ਆ ਹੀ ਗਿਆ ਹੈ। ਮੈਂ ਹੈਰਾਨ ਸੀ ਕਿ ਤੁਸੀਂ ਕਿਵੇਂ ਕਿਸੇ ਦੀ ਮਦਦ ਕਰ ਸਕਦੇ ਹੋ। ਹੁਣ ਤੁਹਾਡਾ ਅਸਲੀ ਚਿਹਰਾ ਸਾਹਮਣੇ ਆ ਗਿਆ ਹੈ। ਮੈਨੂੰ ਪਹਿਲਾਂ ਹੀ ਸ਼ੱਕ ਹੋ ਰਿਹਾ ਸੀ, ਪਰ ਮੈਂ ਸੋਚਿਆ ਚਲੋ ਇੱਕ ਤਾਂ ਚੰਗਾ ਕੰਮ ਕਰ ਰਹੇ ਹੋ। ਰਮੇਸ਼ ਹੁਣ ਤੱਕ ਸੌਂ ਗਿਆ ਸੀ। ਕੁਝ ਦੇਰ ਬਾਅਦ ਸ਼ੰਕਰ ਨੇ ਕਿਹਾ, "ਠੀਕ ਹੈ ਯਾਰ, ਸੌਂ ਜਾਵੋ, ਮੈਂ ਵੀ ਸੌਣ ਲੱਗਾ।" ਜਦੋਂ ਮੈਂ ਸਵੇਰੇ ਉੱਠਿਆ ਤਾਂ ਦੋਵੇਂ ਵੀ ਉੱਠ ਚੁੱਕੇ ਸੀ। ਰਮੇਸ਼ ਦੀ ਨਕਲੀ ਭਾਬੀ ਇਸ ਸਮੇਂ ਸਾਡੇ ਕਮਰੇ ਵਿੱਚ ਬੈਠੀ ਸੀ। ਰਮੇਸ਼ ਤੇ ਸ਼ੰਕਰ ਵੀ ਉਸ ਦੇ ਕੋਲ ਬੈਠੇ ਸੀ। ਉਸ ਨੇ ਮੇਰੇ ਵੱਲ ਦੇਖਿਆ ਤੇ ਕਿਹਾ, "ਮੈਂ ਤੁਹਾਡੇ ਉੱਠਣ ਦੀ ਉਡੀਕ ਕਰ ਰਹੀ ਸੀ।" ਮੈਂ ਕਿਹਾ, "ਕੀ ਹੋਇਆ ਹੈ?" ਉਸ ਨੇ ਹੱਸਦੇ ਹੋਏ ਕਿਹਾ, "ਹੋਇਆ ਤਾਂ ਕੁਝ ਨਹੀਂ ਹੈ, ਮੈਂ ਜਾ ਰਹੀ ਹਾਂ, ਕੁਝ ਟਿੱਪ ਤਾਂ ਦੇ ਦਿਓ।" ਮੈਂ ਹੈਰਾਨ ਹੋ ਕੇ ਪੁੱਛਿਆ, "ਮੈਂ ਕਿਸ ਗੱਲੋਂ ਟਿੱਪ ਦੇਵਾਂ?" ਉਹ ਬੋਲੀ, "ਦੇਖੋ ਜਨਾਬ, ਤੁਹਾਡੇ ਇਸ ਦੋਸਤ ਨੇ ਸੱਤ ਸੌ ਰੁਪਏ ਵਿੱਚ ਇੱਕ ਵਾਰ ਦਾ ਕਹਿ ਕੇ ਮੇਰੀ ਇੱਜ਼ਤ ਦਾ ਸੌਦਾ ਕੀਤਾ ਸੀ, ਪਰ ਇਹਨਾਂ ਦੋਵਾਂ ਨੇ ਦੋ ਵਾਰ ਮੇਰੀ ਇੱਜ਼ਤ ਨੂੰ ਤਾਰ-ਤਾਰ ਕੀਤਾ ਹੈ। ਇਸ ਤਰ੍ਹਾਂ ਕੁੱਲ ਅਠਾਈ ਸੌ ਰੁਪਏ ਬਣਦੇ ਹਨ। ਮੇਰੀ ਤਾਂ ਇੱਜ਼ਤ ਬੰਦ ਕਮਰੇ ਵਿੱਚ ਲੁੱਟੀ ਸੀ, ਪਰ ਹੁਣ ਜੇਕਰ ਮੈਂ ਇੱਥੇ ਰੌਲਾ ਪਾ ਕੇ ਦੱਸਿਆ ਕਿ ਤੁਸੀਂ ਮੈਨੂੰ ਇੱਥੇ ਕਿਉਂ ਲਿਆਏ ਸੀ, ਤਾਂ ਤੁਹਾਡੀ ਬਹੁਤ ਬੇਇੱਜ਼ਤੀ ਹੋ ਜਾਵੇਗੀ। ਉਹ ਇਹ ਸਭ ਬਹੁਤ ਗੁੱਸੇ ਨਾਲ ਕਹਿ ਰਹੀ ਸੀ। ਮੈਂ ਸ਼ੰਕਰ ਤੇ ਰਮੇਸ਼ ਵੱਲ ਦੇਖਿਆ ਤਾਂ ਉਹ ਦੋਵੇਂ ਸਿਰ ਝੁਕਾ ਕੇ ਚੁੱਪਚਾਪ ਬੈਠੇ ਸੀ, ਮੇਰੇ ਨਾਲ ਨਜ਼ਰਾਂ ਨਹੀਂ ਮਿਲਾ ਰਹੇ ਸੀ। ਉਹਨਾਂ ਦੀ ਚੁੱਪ ਤੋਂ ਮੈਂ ਸਭ ਕੁਝ ਸਮਝ ਗਿਆ ਸੀ। ਮੈਂ ਇਹ ਵੀ ਜਾਣਦਾ ਸੀ ਕਿ ਸ਼ੰਕਰ ਤੇ ਰਮੇਸ਼ ਕੋਲ ਹੋਰ ਪੈਸੇ ਨਹੀਂ ਹੋਣਗੇ, ਅਜਿਹੇ ਵਿੱਚ ਮੈਨੂੰ ਹੀ ਆਪਣੀ ਜੇਬ ਢਿੱਲੀ ਕਰਨੀ ਪਵੇਗੀ। ਮੈਂ ਆਪਣਾ ਪਰਸ ਕੱਢਿਆ ਤੇ ਉਸ ਔਰਤ ਨੂੰ ਅਠਾਈ ਸੌ ਰੁਪਏ ਦੇ ਦਿੱਤੇ ਸੀ। ਉਹ ਪੈਸੇ ਲੈ ਕੇ ਖੁਸ਼ ਹੋ ਗਈ ਤੇ ਆਪਣੇ ਰਸਤੇ ਚੱਲ ਪਈ। ਮੈਂ ਸੋਚ ਰਿਹਾ ਸੀ ਕਿ ਆਖਿਰ ਇੱਜ਼ਤ ਕੀ ਹੈ? ਕੱਲ੍ਹ ਉਸ ਦੀ ਇੱਜ਼ਤ ਬਚਾਉਣ ਦੇ ਲਈ ਅਸੀਂ ਉਸ ਨੂੰ ਸਹਾਰਾ ਦਿੱਤਾ ਸੀ ਤੇ ਅੱਜ ਆਪਣੀ ਇੱਜ਼ਤ ਬਚਾਉਣ ਦੇ ਲਈ ਸਾਨੂੰ ਉਸ ਨੂੰ ਪੈਸੇ ਦੇਣੇ ਪਏ। ਇਸ ਤਰ੍ਹਾਂ ਦੁਨੀਆ ਦੀ ਨਜ਼ਰ ਵਿੱਚ ਸਾਡੀ ਇੱਜ਼ਤ ਜਾਂਦਿਆਂ ਜਾਂਦਿਆਂ ਬਚੀ ਸੀ। ਉਹ ਔਰਤ ਤਾਂ ਆਪਣੇ ਰਸਤੇ ਚਲੀ ਗਈ, ਪਰ ਮੈਂ ਅੱਜ ਵੀ ਜਦੋਂ ਉਸ ਘਟਨਾ ਨੂੰ ਯਾਦ ਕਰਦਾ ਹਾਂ ਤੇ ਸੋਚਣ ਤੇ ਮਜਬੂਰ ਹੋ ਜਾਂਦਾ ਹਾਂ ਕਿ ਮੈਂ ਸੱਚਮੁੱਚ ਉਸ ਔਰਤ ਦੇ ਨਾਲ ਕੁਝ ਗਲਤ ਨਹੀਂ ਕੀਤਾ, ਬਲਕਿ ਉਸ ਦੀ ਮਦਦ ਕੀਤੀ ਸੀ, ਪਰ ਉਹ ਮੇਰੀ ਹੀ ਇੱਜ਼ਤ ਨੂੰ ਨਿਲਾਮ ਕਰਨਾ ਚਾਹੁੰਦੀ ਸੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।